ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਕਹਿੰਦੇ ਨੇ ਕਿ ਇਸ ਸੰਸਾਰ ਵਿੱਚ ਲੋਕ ਸਾਰੇ ਆਪਣੇ ਕਰਮਾਂ ਦਾ ਫਲ ਭੋਗਣ ਲਈ ਆਏ ਹੁੰਦੇ ਨੇ। ਕਿਸੇ ਸਿਆਣੇ ਨੇ ਕਿਹਾ ਕਿ ਪੁੱਤ ਦੀ ਰਚਨਾ ਤੁਸੀਂ ਨਹੀਂ ਕੀਤੀ, ਤੁਹਾਡੇ ਕੀਤੇ ਕਰਮਾਂ ਨੇ ਕੀਤੀ ਹੈ। ਕਈ ਲੋਕ ਅਜਿਹੇ ਹੁੰਦੇ ਨੇ ਜੋ ਜਨਮ ਤੋਂ ਹੀ ਬਿਮਾਰ ਹੁੰਦੇ ਨੇ। ਉਹਨਾਂ ਨੂੰ ਕੋਈ ਬਿਮਾਰੀ ਹੋਈ ਹੁੰਦੀ ਆ ਪੈਦਾ ਹੁੰਦੇ ਹੀ। ਉਹਨਾਂ ਨੇ ਆਪਣੇ ਉੱਪਰ ਲੱਖਾਂ ਕਰੋੜਾਂ ਦਾ ਖਰਚਾ ਕੀਤਾ ਹੁੰਦਾ ਆਪਣੀ ਬਿਮਾਰੀ ਨੂੰ ਠੀਕ ਕਰਨ ਲਈ, ਪਰ ਬਿਮਾਰੀ ਠੀਕ ਨਹੀਂ ਹੁੰਦੀ ਤੇ ਇਸ ਸੰਸਾਰ ਤੋਂ ਚਲੇ ਜਾਂਦੇ ਨੇ ਤੇ ਆਪਣੇ ਉੱਪਰ ਪੈਸੇ ਵੀ ਬਰਬਾਦ ਕਰ ਦਿੰਦੇ ਨੇ, ਸੰਸਾਰ ਤੋਂ ਫਿਰ ਵੀ ਚਲੇ ਜਾਂਦੇ ਨੇ। ਉਹ ਲੋਕ ਆਪਣਾ ਕਰਜ਼ਾ ਲੈਣ ਆਏ ਹੁੰਦੇ ਨੇ ਇਸ ਸੰਸਾਰ ਤੋਂ। ਤੇ ਦੂਜੇ ਪਾਸੇ ਇੱਕ ਦਾ ਜਨਮ ਹੋਇਆ ਹੁੰਦਾ ਹੈ ਤਾਂ ਉਹਨੇ ਬਚਪਨ ਤੋਂ ਹੀ ਕਮਾਉਣਾ ਸ਼ੁਰੂ ਕਰ ਦਿੱਤਾ। ਉਸਨੇ ਆਪਣੇ ਮਾਤਾ-ਪਿਤਾ ਨੂੰ ਬਹੁਤ ਸੁੱਖ ਸੁਵਿਧਾਵਾਂ ਦਿੱਤੀਆਂ। ਉਹ ਆਇਆ ਹੈ ਇਸ ਸੰਸਾਰ ਵਿੱਚ ਆਪਣਾ ਹਿਸਾਬ ਦੇਣ ਲਈ। ਇੱਥੇ ਕੋਈ ਕਿਸੇ ਨੂੰ ਸੁੱਖ ਦੁੱਖ ਨਹੀਂ ਦਿੰਦਾ। ਇੱਥੇ ਸਾਰੇ ਆਪਣੇ ਕਰਮਾਂ ਦਾ ਫਲ ਭੋਗਣ ਲਈ ਆਏ ਹੁੰਦੇ ਨੇ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।